ਸਾਰਿਆਂ ਦਾ ਬੜਾ welcome ਜੀ ਲਮ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਪੰਜਾਬ, ਜਿਹਦੇ ਵਿੱਚ ਰਾਤ ਦੇ ਕੋਈ ਦਸ ਵੱਜ ਗਏ ਆ ਤੇ ਡਰਾਅ ਚੱਲਦੇ ਹੋਏ ਅੰਡਰ ਚੌਦਾਂ ਦੇ, ਉਹ ਸਾਹਮਣੇ ਇੱਕੀ ਦੇ ਹਬੀਬ ਕੋਚ ਸਾਹਿਬ ਤੇ ਭਾਈ ਹਰਦੀਪ ਆ, ਜੇਪੀ ਕੋਚ ਸਾਹਿਬ ਅੰਡਰ ਸਤਾਰਾਂ, ਤੇ ਆ ਹਰਪ੍ਰੀਤ ਕੋਚ ਸਾਹਿਬ ਹੋਣੀ ਇਹ ਕਰਦੇ ਪਏ ਜੀ ਆਪਣੇ ਉੱਨੀ ਤੋਂ ਇੱਕੀ ਸਾਲ। ਡਰਾ ਪੈਂਦੇ ਹੋਏ ਬੜੇ ਧੂਮ-ਧਾਮ ਨਾਲ। ਖੇਡਾਂ ਵਤਨ ਪੰਜਾਬ ਦੀਆਂ boxing championship session three record ਤੋੜ ਇਸ ਵਾਰ ਐਂਟਰੀ ਹੋਈ ਹੈ ਜੀ। ਪੰਦਰਾਂ ਤੋਂ ਲੈ ਕੇ ਉੱਨੀ ਤਰੀਕ ਤੱਕ ਅੰਡਰ ਚੌਦਾਂ, ਅੰਡਰ ਸਤਾਰਾਂ, ਅੰਡਰ ਇੱਕੀ, ਇੱਕੀ ਤੋਂ ਚਾਲੀ ਏਜ ਗਰੁੱਪ ਕੈਟਾਗਰੀ, ਜਿਹੜੇ ਅਲੱਗ-ਅਲੱਗ ਵੇਟ ਕੈਟਾਗਰੀਆਂ ਵਿੱਚ ਕੁੜੀਆਂ ਦਾ ਕੰਪੀਟੀਸ਼ਨ ਸ਼ੁਰੂ ਹੋ ਰਿਹਾ ਜੀ। ਅੱਜ ਡਰਾ ਪੈ ਜਾਣਗੇ ਤੇ ਲੈਮਰਿਨ ਟੈਕ ਯੂਨੀਵਰਸਿਟੀ ਰੂਪਨਗਰ ਵਿਖੇ ਇਸ ਸਾਲ ਇਹ ਮੇਲਾ ਧੂਮ-ਧਾਮ ਨਾਲ ਸਜੇਗਾ। ਅੱਠ ਦਿਨ ਤੱਕ ਇਹ ਮੇਲਾ ਚੱਲਣਾ ਜੀ ਫੁੱਲ, ਤੇ ਵੱਧ ਤੋਂ ਵੱਧ ਸ਼ਮੂਲੀਅਤ ਕਰੋ, ਪਹੁੰਚੋ। ਬਹੁਤ ਵਧੀਆ ਇੱਥੇ ਬੰਦੋਬਸਤ, ਬਹੁਤ ਵਧੀਆ ਸਿਸਟਮ ਆ। ਸਵੇਰੇ ਤੁਹਾਨੂੰ ਰਿੰਗ ਦੇ ਦਰਸ਼ਨ ਕਰਾਵਾਂਗੇ ਤੇ ਵੱਧ ਤੋਂ ਵੱਧ ਇੱਥੇ ਆਪਣੀ ਸ਼ਮੂਲੀਅਤ ਕਰੋ, ਵੱਧ ਤੋਂ ਵੱਧ ਮੈਚ ਵੇਖਣਾ। ਉਹ boxing ਨੂੰ ਇੱਕ ਅਨਦਰ ਲੈਵਲ 'ਤੇ ਆਪਾਂ ਪਹਿਲਾਂ ਵਾਂਗ ਹੀ ਜਿਹੜਾ ਸਾਡਾ ਸੋਨੇ ਦੇ ਮੈਡਲਾਂ ਵਾਲਾ ਪੰਜਾਬ ਵਾਪਸ ਲੈ ਕੇ ਆਉਣਾ। ਤੇ ਇਸ ਵਾਰ ਬੱਚਿਆਂ ਵੱਲੋਂ ਬਹੁਤ ਹੁੰਗਾਰਾ, ਜਿਹਦੇ ਵਿੱਚ ਕੋਚਿਸ, ਪੀਟੀਡੀਪੀ ਜਾਂ ਜਿਹੜੇ ਵੀ ਕੋਚਿਸ ਗਰਾਊਂਡ ਲੈਵਲ 'ਤੇ ਬੱਚਿਆਂ ਨੂੰ ਟ੍ਰੇਨਿੰਗ ਕਰਾ ਰਹੇ, ਉਹਨਾਂ ਨੂੰ ਸਿਹਰਾ ਜਾਂਦਾ, ਬੱਚਿਆਂ ਨੂੰ ਅਤੇ ਬੱਚਿਆਂ ਦੇ ਪੇਰੈਂਟ ਨੂੰ, ਜਿਹੜੇ ਬੱਚੇ ਇੰਨੀ ਵੱਧ ਗਿਣਤੀ ਵਿੱਚ ਇਸ ਵਾਰ ਹਿੱਸਾ ਲੈ ਰਹੇ ਆ। ਤੇ ਸਵੇਰੇ ਤੁਹਾਨੂੰ ਰਿੰਗ ਦੇ ਵੀ ਵਿਊ ਦਿਖਾਵਾਂਗੇ ਆਪਾਂ ਨਾ, ਤੇ ਇੱਥੇ ਪਹੁੰਚੋ ਵੱਧ ਤੋਂ ਵੱਧ। ਬਲਾਚੌਰ ਤੋਂ ਸਿੱਧਾ ਰੂਪਨਗਰ ਰੋਡ, ਉਹਦੇ ਸੱਜੇ ਹੱਥ ਹੀ ਯੂਨੀਵਰਸਿਟੀ ਆ, ਤੇ ਵੱਧ ਤੋਂ ਵੱਧ ਪਹੁੰਚੋ ਮੈਚ ਵੇਖਣ ਵਾਸਤੇ। ਆ ਡਰਾ ਪੈਂਦੇ ਆ।
ਇਸ ਸਮੇਂ Government of India, National Skill Development International ਬਤੌਰ ਐਡਵਾਈਜ਼ਰ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਇਸ ਦੇ ਨਾਲ ਨਾਲ ਸਾਡੀ ਯੂਨੀਵਰਸਿਟੀ ਨੂੰ ਮਾਣ ਪ੍ਰਾਪਤ ਹੈ ਕਿ ਸਰ ਸਾਨੂੰ ਗਾਈਡ ਕਰ ਰਹੇ ਨੇ as an Chancellor of Lamrin Tech Skill University। ਤੇ ਇਸ ਤੋਂ ਪਹਿਲਾਂ ਡਾਕਟਰ ਸੰਦੀਪ ਸਿੰਘ ਕੌੜਾ ਜੀ ਲਗਭਗ ਪਿਛਲੇ ਇੱਕ ਦਹਾਕੇ ਤੋਂ, ਦਸ ਸਾਲ ਤੋਂ ਗਵਰਨਮੈਂਟ ਆਫ ਪੰਜਾਬ ਦੇ ਨਾਲ ਚਾਰ consecutive Chief Minister of Punjab, ਜਿਨ੍ਹਾਂ ਨੂੰ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਖੁਦ ਚੁਣਿਆ ਸੀ, ਸ਼ੁਰੂਆਤ ਕਰਨ ਵਿੱਚ ਰਸਮੀ ਜਿਹੜੀ ਹੈ ਆਗਿਆ ਦਿੱਤੀ ਹੈ ਤੇ ਤਾੜੀਆਂ ਨਾਲ ਸਾਰਿਆਂ ਦਾ ਸਵਾਗਤ ਕੀਤਾ ਜਾ ਰਿਹਾ। ਵੰਸ ਅਗੇਨ ਕਿ ਜਿਹੜੀ ਰਸਮ ਅਸੀਂ ਅਦਾ ਕਰਦੇ ਹਾਂ ਹਰ ਸਾਲ to release the balloons in the air, ਜਿਹੜਾ ਕਿ
ਹਰਪ੍ਰੀਤ ਭਾਈ,
ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਸਾਰੇ ਹੀ
ਤੁਹਾਡਾ ਕਿੱਦਾਂ ਵੀ ਰੋਕਰ ਬੇਟਾ ਦਿੱਤਾ।
ਮੁੱਖ ਮਹਿਮਾਨਾਂ ਦਾ।
ਉਦੋਂ ਮੈਂ ਤੁਹਾਨੂੰ ਬਹੁਤ ਤੰਗ ਕੀਤਾ ਯਾਰ, ਮੈਂ ਚੰਡੀਗੜ੍ਹ ਜਾਣਾ ਸੀਗਾ ਉਦੋਂ।
ਰਿਧਿਮਾ ਜਿਹਨੇ ਸਟੇਟ ਦੇ ਵਿੱਚੋਂ, ਮੈਂ ਮੁੱਖ ਮਹਿਮਾਨ ਨੂੰ ਬੇਨਤੀ ਕਰਦਾ ਜੀ ਸਟੇਜ ਦੇ ਉੱਤੇ ਖੜੇ ਹੋਣ। ਸੋ ਮਾਝੇ ਦੀ ਧਰਤੀ ਅੰਮ੍ਰਿਤਸਰ ਤੋਂ ਰਿਧਿਮਾ ਸਟੇਟ ਮੈਡਲ, ਜ਼ੋਰਦਾਰ ਤਾਲੀਆਂ ਜੀ, ਬਹੁਤ ਵਧੀਆ ਕਮਾਲ ਦਿੱਤੀ ਹੈ ਜੀ। ਉਹਨਾਂ ਦੇ ਮਗਰ ਬਰਨਾਲੇ ਤੋਂ, ਮਗਰ ਬਰਨਾਲੇ ਸ਼ਹਿਰ ਦੀ ਧਰਤੀ ਤੋਂ Manisha, youth national gold medalist ਹੈ ਜੀ ਕੁੜੀ ਸਾਡੀ। ਇਹ ਵੱਡਾ ਕਾਫਲਾ ਮਗਰ ਤੁਰਦਾ ਹੋਇਆ, ਨਿੱਕੇ ਨਿੱਕੇ ਬੱਚੇ ਅੰਡਰ ਚੌਦਾਂ, ਸਤਾਰਾਂ ਤੇ ਇੱਕੀ ਦੇ ਬਹੁਤ ਜੋਸ਼ ਦੇ ਨਾਲ ਤੁਰਦੇ। ਬਠਿੰਡਾ ਸ਼ਹਿਰ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਕੀ। ਕੁੜੀ ਸਾਡੀ ਹਰਨੂਰ ਜੀ ਹੈ, ਪੂਰੇ ਪੂਰੇ ਪੰਜਾਬ ਚੋਂ ਟੌਪ ਕੀਤਾ ਜੀ ਇਹ ਕੁੜੀ ਨੇ ਸਾਡੀ sports ਦੇ ਵਿੱਚ। ਸੋ ਵੱਡਾ ਕਾਫਲਾ ਬਠਿੰਡੇ ਸ਼ਹਿਰ ਦਾ ਤੁਹਾਡੇ ਮਗਰ ਚੱਲਦਾ ਹੋਇਆ। ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਦੇ ਕੋਚ ਤੇ ਇਹਨਾਂ ਦੇ ਟੀਚਰ। ਬਠਿੰਡੇ ਸ਼ਹਿਰ ਦੇ ਮਗਰ ਫਰੀਦਕੋਟ, ਬਾਬੇ ਫਰੀਦ ਦੀ ਧਰਤੀ ਤੋਂ ਸਾਡੀ ਕੁੜੀ ਲਵਲੀਨ, ਸਟੇਟ ਗੋਲਡ ਮੈਡਲਿਸਟ ਸਾਡੀ ਕੁੜੀ ਹੈ ਜੀ। ਉਹਦੇ ਮਗਰ ਹੀ ਫਾਜ਼ਿਲਕਾ ਸ਼ਹਿਰ ਜੀ, ਇਹ ਕੁੜੀ ਜਿਹੜੀ ਛੇ ਫੁੱਟ ਦੀ ਤੁਹਾਨੂੰ ਨਜ਼ਰ ਆ ਰਹੀ ਹੈ ਜੀ, ਝੀਲ ਕੁੜੀ ਦਾ ਨਾਂ ਆ, ਸਟੇਟ ਚੈਂਪੀਅਨ ਆ ਜੀ ਦੋ ਵਾਰ ਦੀ। ਛੋਟੇ ਛੋਟੇ ਬੱਚੇ ਕਿੱਟਾਂ ਦੇ ਵਿੱਚ ਤੁਰਦੇ ਹੋਏ। ਉਹਦੇ ਮਗਰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੋਂ ਖੁਸ਼ੀ, ਸਬ ਜੂਨੀਅਰ ਨੈਸ਼ਨਲ ਮੈਡਲਿਸਟ ਹੈ ਜੀ। ਵੱਡਾ ਕਾਫਲਾ, ਜੋਸ਼ ਭਰਿਆ ਹੁੰਗਾਰਾ, ਬਹੁਤ ਹੀ ਵਧੀਆ ਚੱਲਦਾ ਹੋਇਆ। ਉਹਦੇ ਮਗਰ ਫਿਰੋਜ਼ਪੁਰ ਸ਼ਹਿਰ, ਫਿਰੋਜ਼ਪੁਰ ਸ਼ਹਿਰ ਹੈ ਜੀ, ਸਾਡਾ ਨਵਾਂ boxing ਦਾ ਉੱਤੇ ਅਰੀਨਾ ਸ਼ੁਰੂ ਹੋਇਆ। ਕੁੜੀ ਖੁਸ਼ਪ੍ਰੀਤ ਕੌਰ ਬੈਸਟ ਬਾਕਸਰ ਹੈ ਜੀ ਪੰਜਾਬ ਦੀ, ਦੋ ਵਾਰ ਅੰਡਰ ਸਤਾਰਾਂ ਦੀ। ਬਹੁਤ ਵਧੀਆ ਕਿੱਟਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਆ ਜੀ। ਸਾਡਾ ਨਵਾਂ ਸ਼ਹਿਰ ਉੱਤੇ ਗੁਰਦਾਸਪੁਰ ਦੀ ਧਰਤੀ ਤੋਂ, ਮਾਝੇ ਦਾ ਉਹ ਸ਼ਹਿਰ ਜਿਹੜਾ ਬਾਰਡਰ ਦੇ ਨਾਲ ਨਾਲ ਪੈਂਦਾ ਜੀ। ਤਨਵੀ, ਜ਼ੋਰਦਾਰ ਤਾੜੀਆਂ ਮਾਰੀ ਜਾਓ ਨਾਲ ਬੇਟੇ।
ਬੇਟਾ ਤਾਲੀਆਂ ਮਾਰੀ ਜਾਓ। ਉਹਦੇ ਮਗਰ ਜੀ ਹੁਸ਼ਿਆਰਪੁਰ, ਦੁਆਬੇ ਦਾ ਉਹ ਸ਼ਹਿਰ ਜਿੱਥੇ ਦੀ ਸਾਡਾ ਪੂਰਾ ਦੁਆਬਾ ਸ਼ਹਿਰ ਜਿਹੜਾ ਫੋਰਨ ਦੇ ਵਿੱਚ ਕੰਮ ਕਰ ਰਹੇ ਆ। ਤਾਲੀਆਂ ਦਾ ਸਵਾਗਤ ਕਰੀ ਜਾਓ ਜੀ। ਬਹੁਤ ਵਧੀਆ ਬੱਚੇ ਜਿਹੜੇ ਆ ਕੇ। ਜਲੰਧਰ ਸ਼ਹਿਰ ਜੀ, ਜਿੱਥੇ sports ਇੰਡਸਟਰੀ ਸਾਡੀ ਚੱਲਦੀ ਹੈ ਜੀ, ਸਾਰੇ ਇਕਵਿਪਮੈਂਟ ਕਪੂਰਥਲਾ ਉਹਦੇ ਮਗਰ ਹੈ ਜੀ। ਸੋ ਜ਼ੋਰਦਾਰ ਤਾਲੀਆਂ ਮਾਰੋ ਜੀ ਬੱਚਿਆਂ ਵਾਸਤੇ। ਵਧੀਆ ਹੁੰਗਾਰਾ, ਪੂਰਾ ਇਹਨਾਂ ਦੇ ਮਨ ਦੇ ਵਿੱਚ ਜੋਸ਼ ਭਰਿਆ। ਲੁਧਿਆਣੇ ਤੋਂ, ਲੁਧਿਆਣਾ ਸਿਮਰਨਜੀਤ ਕੌਰ, ਸਿਮਰਨਜੀਤ ਕੌਰ ਸਾਡੀ ਕੁੜੀ ਨੈਸ਼ਨਲ ਸਿਲਵਰ ਮੈਡਲਿਸਟ ਹੈ ਜੀ ਸਿਮਰਨਜੀਤ ਕੌਰ। ਉਹਦੇ ਮਗਰ ਹੀ ਮੋਹਾਲੀ ਸ਼ਹਿਰ ਆ ਗਿਆ ਜੀ ਸਾਡਾ। ਮਾਨਸਾ, ਮਾਨਸਾ ਸ਼ਹਿਰ ਤੋਂ ਸਾਡੀ ਕੁੜੀ। ਇਹਦਾ ਸਵਾਦ ਦੇਖੋ ਜੀ, ਕਿੰਨਾ ਜੋਸ਼ ਭਰਿਆ ਬੱਚਿਆਂ ਦੇ ਵਿੱਚ। ਬੇਟਾ ਤਾਲੀਆਂ ਜ਼ਰੂਰ ਮਾਰੋ ਜਿਹੜੇ ਖੜੇ ਆ ਪਿੱਛੇ। boxing ਪਰਿਵਾਰ, ਹੂਟਿੰਗ ਇੱਕ ਵਾਰ ਇਹਨਾਂ ਨੂੰ ਆਵਾਜ਼ ਕਰਕੇ ਦੱਸੋ ਬੇਟਾ, ਹੂਟਿੰਗ ਕਰਕੇ ਦੱਸੋ ਇੱਕ ਵਾਰ, ਇਹਨਾਂ ਵਿੱਚ ਪੂਰਾ ਜੋਸ਼ ਹੋਣਾ ਚਾਹੀਦਾ ਆ। ਸੋ ਇਹ boxing ਦੇ ਵਿੱਚ ਪੂਰਾ ਹੁੰਗਾਰਾ। ਮੁਕਤਸਰ ਸਾਹਿਬ ਚਾਲੀ ਮੁਕਤੇ ਜਿੱਥੋਂ ਹੋਏ ਨੇ ਜੀ, ਮੁਕਤਸਰ ਸਾਹਿਬ, ਮੁਕਤਸਰ ਦੀ ਧਰਤੀ ਤੋਂ ਸਾਡੀ ਟੀਮ। ਮਲੇਰਕੋਟਲਾ, ਕਿਆ ਬਾਤ ਹੈ ਜੀ, ਜ਼ੋਰਦਾਰ ਤਾਲੀਆਂ ਮਾਰੀਆਂ ਜਾਣ। ਇੱਕ ਵਾਰ ਫਿਰ ਤੋਂ ਇੱਕ ਵਾਰ ਆਵਾਜ਼ ਉੱਚੀ ਕਰਕੇ ਦੱਸ ਦਿਓ ਜੀ, boxing ਦੇ ਖਿਡਾਰੀ ਇੱਥੇ ਬੈਠੇ ਆ। ਕਿਆ ਬਾਤ ਹੈ, ਹੱਥ ਵੀ ਹਿਲਾਉਣਗੇ ਬੇਟਾ ਸਾਰੇ ਜਿਹੜੇ ਪਿੱਛੇ ਖਲੋਤੇ ਆ। ਮਲੇਰਕੋਟਲੇ ਤੋਂ ਮਗਰ ਸਾਡਾ ਸ਼ਾਹੀ ਸ਼ਹਿਰ ਪਟਿਆਲਾ, ਸਾਡੇ ਦੱਤਾ ਸਾਹਿਬ ਦਾ ਸ਼ਹਿਰ ਹੈ ਜੀ, ਸ਼ਾਹੀ ਸ਼ਹਿਰ ਪਟਿਆਲਾ। ਪਟਿਆਲੇ ਦੀ ਮੁੰਡੇ ਸਾਡੀਆਂ ਕੁੜੀਆਂ, ਵੈਰੀ ਗੁੱਡ ਬਈ, ਜ਼ੋਰਦਾਰ ਤਾਲੀਆਂ ਮਾਰੋ ਜੀ ਬੱਚਿਆਂ ਵਾਸਤੇ। ਸੋ ਉਹਦੇ ਮਗਰ ਪਠਾਨਕੋਟ ਅਫਜ਼ਾ ਕਾਲੀਆ, ਇਹ ਸਾਡੀ ਕੁੜੀ ਜੂਨੀਅਰ ਨੈਸ਼ਨਲ ਦੇ ਵਿੱਚੋਂ ਸਿਲਵਰ ਮੈਡਲ ਤੇ ਇੰਡੀਆ ਕੈਂਪ ਦੇ ਵਿੱਚ ਰਹੀ ਹੈ ਜੀ। ਉਹਦੇ ਮਗਰ ਰੋਪੜ, ਸਾਡਾ ਬਹੁਤ ਹੀ ਵਧੀਆ ਸ਼ਹਿਰ ਰੋਪੜ ਹੈ ਜੀ। ਸੋ ਸੰਗਰੂਰ ਸ਼ਹਿਰ, ਸੰਗਰੂਰ ਸ਼ਹਿਰ ਨੂੰ ਮਿੰਨੀ ਕਿਊਬਾ ਵੀ ਦੱਸਿਆ ਗਿਆ ਜੀ। ਜ਼ੋਰਦਾਰ ਤਾਲੀਆਂ, ਬਹੁਤ ਵਧੀਆ ਵਧੀਆ ਬਾਕਸਰ ਉੱਥੋਂ ਨਿਕਲੇ ਆ ਜੀ। ਸੋ ਸਾਡੇ ਦੱਤਾ ਸਾਹਿਬ ਵੀ ਸੰਗਰੂਰ ਸ਼ਹਿਰ ਤੋਂ ਬਿਲੋਂਗ ਕਰਦੇ ਆ ਜੀ, ਜ਼ੋਰਦਾਰ ਤਾਲੀਆਂ। ਸੋ ਲਾਸਟ ਦੇ ਵਿੱਚ ਹੱਥ ਹਿਲਾ ਕੇ ਉੱਪਰ ਕਰਕੇ ਆਵਾਜ਼ ਆਣੀ ਚਾਹੀਦੀ ਸਾਰੇ ਬਾਕਸਰਾਂ ਦੀ। ਐਸ ਬੀ ਐਸ ਨਗਰ ਜਿਹੜਾ ਆਰਗੇਨਾਈਜ਼ ਕਰ ਰਿਹਾ, ਜ਼ੋਰਦਾਰ ਤਾਲੀਆਂ। ਔਰ ਇੱਕ ਵਾਰ ਸਾਰੇ ਬੱਚੇ ਜ਼ੋਰਦਾਰ ਤਾਲੀਆਂ ਹੱਥ ਉੱਪਰ ਕਰਕੇ।
ਸੋ ਮੈਂ ਧੰਨਵਾਦ ਕਰਦਾ ਜੀ। ਮਾਈਕ ਓਵਰ ਟੂ kheda Wattan Punjab diya ਔਰ ਆਵਾਜ਼ ਪਾਕਿਸਤਾਨ ਜਾਣੀ ਚਾਹੀਦੀ ਆ। ਇੱਕ, ਦੋ, ਤਿੰਨ। ਇੱਕ ਵਾਰ ਹੋਰ, ਇੱਕ ਵਾਰ, ਲਾਸਟ ਵਾਰ, ਜ਼ੋਰਦਾਰ ਤਾਲੀਆਂ, ਜ਼ੋਰਦਾਰ। ਸੋ।